तन्नः श्रीरामः प्रचोदयात् स्वाहा।
ਗੁਰੂ ਦੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਜਾਂ ਨਿਹੰਗ ਸਿੰਘਾਂ ਨੂੰ ਹਵਨ ਕਰਨ ਦੀ ਕੋਈ ਆਗਿਆ ਹੈ?
ਬਿਲਕੁਲ ਆਗਿਆ ਨਹੀਂ। ਗੁਰੂ ਗੋਬਿੰਦ ਸਿੰਘ ਤੋਂ ਬਿਨਾ, ਦਸਾਂ ਪਾਤਸ਼ਾਹ ਤੋਂ ਬਿਨਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਨਿਹੰਗ ਸਿੰਘ ਕਿਸੇ ਨੂੰ ਨਹੀਂ ਮੰਨਦੇ।
ਕਹਿੰਦੇ ਗੁਰੂ ਸਾਹਿਬ ਨੇ ਹਵਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਨੇ ਇਹ ਕੋਟ ਕੀਤਾ ਸਾਨੂੰ।
ਅੱਜ ਤੱਕ ਇਤਿਹਾਸ 'ਚ ਵੇਖਿਆ ਨਹੀਂ ਅਸੀਂ। ਉਹਨਾਂ ਨੇ ਤੇ ਸਾਨੂੰ ਸਾਰੇ ਭਰਮਾਂ ਤੋਂ ਦੂਰ ਕਰਕੇ ਖਾਲਸਾ ਸਜਾਇਆ ਸੀ। ਜਾਤਾਂ ਪਾਤਾਂ ਤੋਂ ਖਤਮ ਕੀਤਾ, ਸਾਰੇ ਧਰਮਾਂ ਤੋਂ ਨਿਰਪੱਖ ਹੋ ਕੇ ਇੱਕ ਖਾਲਸੇ ਨੂੰ ਇੱਕ ਅਕਾਲ ਪੁਰਖ ਦਾ ਰੂਪ ਦਿੱਤਾ।
ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਜਾਂ ਨਿਹੰਗ ਸਿੰਘਾਂ ਦੀ ਪ੍ਰਥਾ ਕੀ ਹੈ? ਪੰਥ ਤੋਂ ਕੁਝ ਵੱਖਰੀ ਪ੍ਰਥਾ ਤੁਹਾਡੀ?
ਦੇਖੋ, ਜਿਹੜੀ ਪੰਥ ਇੱਕੋ ਹੀ ਹੈ, ਮਰਯਾਦਾ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਉਹ ਸਾਰੀ ਇੱਕੋ ਥਾਂ ਆ। ਨਿਤਨੇਮ ਸਵੇਰੇ ਉੱਠ ਕੇ ਸਾਰੀ ਜਿਹੜੀ ਮਰਯਾਦਾ ਦੇ ਵਿੱਚ ਰਹਿ ਕੇ ਸਰਬਲੋਹ ਦੇ ਨਾਲ ਪਿਆਰ ਕੀਤਾ ਮਹਾਰਾਜ ਨੇ। ਸਿੰਘ ਸਰਬਲੋਹ ਨਾਲ ਪਿਆਰ ਕਰਦੇ ਆ, ਖਾਲਸਾ ਸਰਬਲੋਹ ਨਾਲ ਪਿਆਰ ਕਰਦਾ।
ਇਹਦੇ ਸਿੱਖ ਤੇ ਸਨਾਤਨ ਨੂੰ ਇਕੱਠੇ ਕਰਨ ਦੀ ਕਦਮ ਹੈ ਮੇਰਾ।
ਦੇਖੋ, ਸਨਾਤਨ ਦੇ ਨਾਲ ਸਾਰਿਆਂ ਦਾ ਪਿਆਰ ਹੈ। ਇਹ ਦਸਵੇਂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਛਤਰੀ ਕੋ ਪੂਤੋ ਬ੍ਰਾਹਮਣ ਕੋ ਨਾਈ। ਮਹਾਰਾਜ ਕਹਿੰਦਾ ਅਸੀਂ ਛਤਰੀ ਦੇ ਪੁੱਤ ਆ।
ਨਿਹੰਗ ਸਿੰਘਾਂ ਦੇ ਵਿੱਚ ਪ੍ਰਥਾ ਹੈ ਇਸ ਨੂੰ ਲੈ ਕੇ?
ਬਿਲਕੁਲ ਨਹੀਂ।
ਤੁਸੀਂ ਕਦੇ ਕੀਤਾ?
ਬਿਲਕੁਲ, ਸਾਡੇ ਕੋਈ ਵੀ ਨਹੀਂ ਕਰ ਸਕਦਾ, ਸੋਚ ਵੀ ਨਹੀਂ ਸਕਦੇ ਅਸੀਂ ਇਸ ਚੀਜ਼ ਬਾਰੇ। ਜਿਹਨੇ ਅੰਮ੍ਰਿਤ ਛਕਣਾ ਕੋਈ ਵੀ ਛਕ ਸਕਦਾ, ਪੰਥ 'ਚ ਕੋਈ ਵੀ ਆ ਸਕਦਾ, ਸਿੱਖਾਂ 'ਚ ਕੋਈ ਜਾਤ ਪਾਤ ਨਹੀਂ।
ਆਪਸ 'ਚ ਕੋਈ ਗੱਲਬਾਤ ਕਰੋਗੇ ਇਹ ਘਟਨਾ ਤੋਂ ਬਾਅਦ?
ਨਹੀਂ, ਜੇ ਸਾਨੂੰ ਪਤਾ ਹੀ ਨਹੀਂ ਰਹਿੰਦੇ ਕਿੱਥੇ ਆ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਪੰਥ ਚਲਾਇਆ ਹੋਇਆ, ਉਹ ਆਪਣੀ ਮਰਯਾਦਾ ਬਾਣੀ ਬਾਣੇ ਦਾ ਧਾਰਨੀ ਆ। ਇਹ ਅਕਾਲ ਤਖਤ ਸਾਹਿਬ ਸਟੈਂਡ ਲਵੇ, ਤਕੜਾ ਹੋ ਕੇ ਇਹਨਾਂ ਤੇ ਕਾਰਵਾਈ ਕਰੇ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਹਰਿਦੁਆਰ ਤੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਬਾਣੇ ਦੇ ਵਿੱਚ ਇੱਕ ਨਿਹੰਗ ਸਿੰਘ ਵੱਲੋਂ ਹਵਨ ਕਰਨ ਦੀ ਵੀਡੀਓ ਹੈ। ਕਾਫੀ ਸਿੰਘ ਹੁੰਦੇ ਨੇ ਜੋ ਕਿ ਉੱਥੇ ਹਵਨ ਕਰਦੇ ਹੋਏ ਸਾਹਮਣੇ ਆਉਂਦੇ ਨੇ। ਕੀ ਸਿੱਖੀ ਦੇ ਵਿੱਚ ਹਵਨ ਕਰਨ ਦੀ ਕੋਈ ਪ੍ਰਥਾ ਹੈ? ਕਿ ਬਾਣੀ ਬਾਣੇ ਦਾ ਧਾਰਨੀ ਹਵਨ ਕਰ ਸਕਦਾ ਹੈ? ਕੀ ਨਿਹੰਗ ਸਿੰਘ ਹਵਨ ਕਰ ਸਕਦਾ ਹੈ? ਕੀ ਨਿਹੰਗ ਸਿੰਘਾਂ ਦੇ ਵਿੱਚ ਹਵਨ ਕਰਨ ਦੀ ਕੋਈ ਪ੍ਰਥਾ ਹੈ? ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਤਰਨਾ ਦਲ ਦੇ ਮੁਖੀ ਨੇ ਬਾਬਾ ਕੁਲਵਿੰਦਰ ਸਿੰਘ ਚੌਂਤੇ ਵਾਲੇ। ਬਾਬਾ ਜੀ, ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵੀਡੀਓ ਦੇਖੀ ਹੈ ਪਹਿਲਾਂ?
ਦੇਖੀ ਹੈ।
ਦੇਖ ਲਈ?
ਹਾਂਜੀ, ਹਾਂਜੀ।
ਸਵਾਲ ਬਹੁਤ ਸਾਰੇ ਨੇ, ਪਹਿਲਾਂ ਤੁਹਾਤੋਂ ਸ਼ੁਰੂ ਕਰਦਾ ਹਾਂ। ਕੀ ਗੁਰੂ ਦੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਜਾਂ ਨਿਹੰਗ ਸਿੰਘਾਂ ਨੂੰ ਹਵਨ ਕਰਨ ਦੀ ਕੋਈ ਆਗਿਆ ਹੈ?
ਬਿਲਕੁਲ ਆਗਿਆ ਨਹੀਂ, ਕਿਉਂਕਿ ਜਿਹੜਾ ਖਾਲਸਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਜਦੋਂ ਬਾਣਾ ਪਾ ਲੈਂਦਾ ਨਾ, ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਉਹ ਤੇ ਅਕਾਲ ਪੁਰਖ ਨੇ ਪ੍ਰਗਟ ਕੀਤਾ ਹੈ। ਗੁਰੂ ਗੋਬਿੰਦ ਸਿੰਘ ਤੋਂ ਬਿਨਾ, ਦਸਾਂ ਪਾਤਸ਼ਾਹ ਤੋਂ ਬਿਨਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਨਿਹੰਗ ਸਿੰਘ ਕਿਸੇ ਨੂੰ ਨਹੀਂ ਮੰਨਦੇ। ਸਤਿਕਾਰ ਸਾਰੇ ਧਰਮਾਂ ਦਾ ਹੈ, ਪਰ ਬਿਨਾ ਆਪਣੇ ਧਰਮ ਤੋਂ, ਆਪਣੇ ਪੰਥ ਤੋਂ, ਆਪਣੇ ਗੁਰੂਆਂ ਤੋਂ ਬਿਨਾ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਖਾਲਸਾ ਪੰਥ ਕਿਸੇ ਨੂੰ ਨਹੀਂ ਮੰਨਦਾ।
ਕਹਿੰਦੇ ਗੁਰੂ ਸਾਹਿਬ ਨੇ ਹਵਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਨੇ ਇਹ ਕੋਟ ਕੀਤਾ ਸਾਨੂੰ।
ਤੇ ਅੱਜ ਤੱਕ ਇਤਿਹਾਸ 'ਚ ਵੇਖਿਆ ਨਹੀਂ ਅਸੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਮਰਜ਼ਾਦਾ ਚਲਾਈਆਂ, ਤੁਸੀਂ ਸਾਰੇ ਦੇਖ ਸਕਦੇ ਜੇ। ਅਨੰਦਪੁਰ ਸਾਹਿਬ ਕਿਹੜੀ ਮਰਜ਼ਾਦਾ ਚਲਾਈ, ਅੰਮ੍ਰਿਤ ਛਕਾ ਕੇ ਖਾਲਸਾ ਤਿਆਰ ਬਰ ਤਿਆਰ ਸਾਜਿਆ। ਉਹਨਾਂ ਨੇ ਤੇ ਸਾਨੂੰ ਸਾਰੇ ਭਰਮਾਂ ਤੋਂ ਦੂਰ ਕਰਕੇ ਖਾਲਸਾ ਸਜਾਇਆ ਸੀ। ਜਾਤਾਂ ਪਾਤਾਂ ਤੋਂ ਖਤਮ ਕੀਤਾ ਤੇ ਸਾਰੇ ਧਰਮਾਂ ਤੋਂ ਨਿਰਪੱਖ ਹੋ ਕੇ ਇੱਕ ਖਾਲਸੇ ਨੂੰ ਇੱਕ ਅਕਾਲ ਪੁਰਖ ਦਾ ਰੂਪ ਦਿੱਤਾ। ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਭੰਗ ਕਰੇਗਾ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਾ ਬਾਣਾ ਪਾ ਕੇ ਤੇ ਜਿਹੜਾ ਕੋਈ ਹਵਨ ਜਾਂ ਕੋਈ ਹੋਰ ਪੁੱਠੇ ਸਿੱਧੇ ਕੰਮ ਕਰੇਗਾ, ਖਾਲਸਾ ਪੰਥ ਉਹਨਾਂ ਦੇ ਬਿਲਕੁਲ ਖਿਲਾਫ, ਡਟ ਕੇ ਖਿਲਾਫ ਖੜਾਂਗੇ।
ਅੱਛਾ, ਮੈਨੂੰ ਨਾ ਇੱਕ ਚੀਜ਼ ਦੱਸੋ, ਲੋਕ ਵੀ ਜਾਣਨਾ ਚਾਹੁੰਦੇ ਨੇ, ਦਰਸ਼ਕ ਜਾਣਨਾ ਚਾਹੁੰਦੇ ਨੇ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਜਾਂ ਨਿਹੰਗ ਸਿੰਘਾਂ ਦੀ ਪ੍ਰਥਾ ਕੀ ਹੈ? ਪੰਥ ਤੋਂ ਕੁਝ ਵੱਖਰੀ ਪ੍ਰਥਾ ਤੁਹਾਡੀ?
ਦੇਖੋ, ਜਿਹੜੀ ਪੰਥ ਇੱਕੋ ਹੀ ਹੈ। ਮਰਜ਼ਾਦਾ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਉਹ ਸਾਰੀ ਇੱਕੋ ਥਾਂ ਆ। ਅਕਾਲ ਤਖਤ ਸਾਹਿਬ ਤੇ ਉਹੀ ਮਰਜ਼ਾਦਾ ਚੱਲਦੀ ਹੈ। ਨਿਤਨੇਮ ਸਵੇਰੇ ਉੱਠ ਕੇ ਸਾਰੀ ਜਿਹੜੀ ਮਰਜ਼ਾਦਾ ਦੇ ਵਿੱਚ ਰਹਿ ਕੇ ਸਰਬਲੋ ਦੇ ਨਾਲ ਪਿਆਰ ਕੀਤਾ ਮਹਾਰਾਜ ਨੇ। ਸਿੰਘ ਸਰਬਲੋ ਨਾਲ ਪਿਆਰ ਕਰਦੇ ਆ। ਸਰਬਲੋ ਦਾ ਕੋਈ ਸਿਮਰਨ ਨਾਲ ਵੀ ਪਾ ਸਕਦਾ, ਜਿਵੇਂ ਹੱਥ 'ਚ ਪਾ ਲੈਂਦੇ ਜਾਂ ਆਪਾਂ ਸਰਬਲੋ ਦੀ ਤੇਗ, ਢਾਲ, ਤਲਵਾਰ, ਖਾਲਸਾ ਸਰਬਲੋ ਨਾਲ ਪਿਆਰ ਕਰਦਾ ਹੈ। ਸਰਬਲੋ ਦੇ ਭਾਂਡਿਆਂ ਨਾਲ ਪਿਆਰ ਕਰਦਾ ਹੈ।
ਕਹਿੰਦੇ ਸਿੱਖ ਤੇ ਸਨਾਤਨ ਨੂੰ ਇਕੱਠੇ ਕਰਨ ਦੀ ਇਹ ਕਦਮ ਹੈ ਮੇਰਾ।
ਦੇਖੋ, ਸਨਾਤਨ ਦੇ ਨਾਲ ਸਾਰਿਆਂ ਦਾ ਪਿਆਰ ਹੈ। ਤੇ ਗੁਰੂ ਗੋਬਿੰਦ ਸਿੰਘ ਦੀਆਂ ਕਿੰਨੀਆਂ ਕੁਰਬਾਨੀਆਂ, ਪਿਤਾ ਦੀ ਕੁਰਬਾਨੀ ਵੀ ਸਨਾਤਨ ਧਰਮ ਲਈ ਸੀ, ਪਰ ਉਹ ਗੱਲ ਅੱਡ ਆ, ਉਹ ਪਿਆਰ ਹੈਗਾ ਹੈ। ਪਰ ਲੇਕਿਨ ਜਿਹੜਾ ਖਾਲਸਾ ਪੰਥ ਆ, ਖਾਲਸਾ ਪੰਥ ਜਿਹੜਾ ਖਾਲਸਾ ਪੰਥ ਹੀ ਹੈ, ਉਹ ਜਿਹੜੀ ਮਰਜ਼ਾਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਲਾਈ, ਜਿਹੜੇ ਸਿਧਾਂਤ, ਜਿਹੜਾ ਪੰਥ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਤੇ ਦਸਾਂ ਪਾਤਸ਼ਾਹ ਤੋਂ ਬਿਨਾ, ਅਕਾਲ ਤਖਤ ਤੋਂ ਬਿਨਾ ਖਾਲਸਾ ਪੰਥ ਨਹੀਂ ਕਿਸੇ ਨੂੰ ਮੰਨ ਸਕਦਾ।
ਕਹਿੰਦੇ ਮੈਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਮੈਂ ਗੁਰੂ ਦੀ ਮਰਿਆਦਾ 'ਚ ਰਹਿ ਕੇ ਕਰ ਰਿਹਾ। ਹਵਨ ਕਰਨਾ ਕਿਤੇ ਵੀ ਕਿਹਾ ਹੀ ਨਹੀਂ ਗਿਆ ਵੀ ਹਵਨ ਨਹੀਂ ਕਰਨਾ।
ਗੁਰੂ ਗੋਬਿੰਦ ਸਿੰਘ ਦਾ ਬਾਣਾ ਹੈ, "ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਈ।" ਇਹ ਦਸਵੇਂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, "ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਈ।" ਮਹਾਰਾਜ ਕਹਿੰਦਾ ਅਸੀਂ ਛਤਰੀ ਦੇ ਪੁੱਤ ਆ। ਸਾਰੇ ਧਰਮਾਂ ਨੂੰ ਆਪਾਂ ਸਤਿਕਾਰ ਸਾਰਿਆਂ ਦਾ, ਪਰ ਨਹੀਂ, ਖਾਲਸਾ ਪੰਥ ਆਪਣੇ ਧਰਮ ਤੇ, ਆਪਣੇ ਪੰਥ ਲਈ, ਆਪਣੀ ਮਰਜ਼ਾਦਾ ਲਈ ਅਟਲ ਆ ਤੇ ਅਟਲ ਰਹੂਗਾ ਖਾਲਸਾ ਪੰਥ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣੇ ਪਿਤਾ ਦੀ ਕੁਰਬਾਨੀ ਦੇ ਕੇ, ਪਰਿਵਾਰ ਦੀ ਕੁਰਬਾਨੀ ਦੇ ਕੇ ਮਹਾਰਾਜ ਨੇ ਖਾਲਸਾ ਪੰਥ ਸਾਜਿਆ, ਇੱਕ ਨਰੋਲ ਪੰਥ ਸਾਜਿਆ ਸੀਗਾ ਵੀ ਜਿਹੜਾ ਗਊ ਗਰੀਬ ਦੀ ਰੱਖਿਆ ਕਰ ਸਕੇ, ਤੇ ਪੰਥ ਦੀ ਸਾਜਨਾ ਇਸੇ ਕਰਕੇ ਮਹਾਰਾਜ ਨੇ ਕੀਤੀ ਸੀ।
ਕੋਈ ਨਿਹੰਗ ਸਿੰਘਾਂ ਦੇ ਵਿੱਚ ਪ੍ਰਥਾ ਹੈ ਇਸ ਨੂੰ ਲੈ ਕੇ?
ਬਿਲਕੁਲ ਨਹੀਂ।
ਤੁਸੀਂ ਕਦੇ ਕੀਤਾ?
ਬਿਲਕੁਲ, ਸਾਡੇ ਕੋਈ ਵੀ ਨਹੀਂ ਕਰ ਸਕਦਾ, ਸੋਚ ਵੀ ਨਹੀਂ ਸਕਦੇ ਅਸੀਂ ਇਸ ਚੀਜ਼ ਬਾਰੇ। ਜਿਹਨੇ ਅੰਮ੍ਰਿਤ ਛਕਣਾ, ਕੋਈ ਵੀ ਛਕ ਸਕਦਾ ਹੈ। ਪੰਥ 'ਚ ਕੋਈ ਵੀ ਆ ਸਕਦਾ ਹੈ। ਸਿੱਖਾਂ 'ਚ ਕੋਈ ਜਾਤ ਪਾਤ ਨਹੀਂ, ਕੋਈ ਮਤਭੇਦ ਨਹੀਂ। ਤੇ ਖਾਲਸਾ ਗੁਰੂ ਗੋਬਿੰਦ ਸਿੰਘ ਦਾ ਸਾਰਿਆਂ ਲਈ ਆ। ਰਕਸ਼ਾ ਅਸੀਂ ਸਾਰਿਆਂ ਦੀ ਕਰਾਂਗੇ, ਗਊ ਗੁਰੂ ਕੀ ਵੀ ਜਿੱਥੇ ਲੋੜ ਪਵੇ। ਪਹਿਲੋਂ ਵੀ ਖਾਲਸਾ ਪੰਥ ਨੇ ਜਾਨਾਂ ਵਾਰੀਆਂ ਸਨਾਤਨ ਧਰਮ ਲਈ, ਹੁਣ ਵੀ ਲੋੜ ਪਏ ਤੇ ਖਾਲਸਾ ਪੰਥ ਹਰ ਲਈ ਅੱਗੇ ਆਉਂਦਾ ਹੈ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ। ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਖਾਲਸਾ ਵਿਪਰਨ ਕੀ ਰੀਤ ਕਰਦਾ ਨਾ, ਮਹਾਰਾਜ ਕਹਿੰਦੇ ਮੈਂ ਉਹਨਾਂ ਦੀ ਪ੍ਰਤੀਤ ਨਹੀਂ ਕਰਦਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮਹਿ ਕਰੋ ਨਿਵਾਸ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਹੂ ਮੈਂ ਸਾਰਾ। ਜਦੋਂ ਤੱਕ ਖਾਲਸਾ ਨਿਆਰਾ ਹੈ, ਇਹ ਦਸਵੇਂ ਪਾਤਸ਼ਾਹ ਕਹਿੰਦੇ ਆ, ਤਬ ਲਗ ਤੇਜ ਦਹੂ ਮੈਂ ਸਾਰਾ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹ ਤੇ ਹੁਣ ਵਿਪਰਨ ਕੀ ਰੀਤ ਹੈ।
ਸਿੱਖ ਪੰਥ ਵੱਖਰਾ ਪੰਥ ਹੈ।
ਬਿਲਕੁਲ ਨਿਆਰਾ ਹੈ। ਖਾਲਸਾ ਬਿਲਕੁਲ ਨਿਆਰਾ, ਇਹ ਬਾਣੀ ਕਹਿੰਦੀ ਹੈ, ਇਤਿਹਾਸ ਕਹਿੰਦਾ ਹੈ। ਜਿਹੜੀ ਹੁਣ ਆਪਾਂ ਬਾਣੀ ਤੇ ਤੁਕਾਂ ਪੜ੍ਹੀ ਹੈ, ਇਹ ਪੜ੍ਹੋ ਤੁਸੀਂ।
ਆਪਸ 'ਚ ਕੋਈ ਗੱਲਬਾਤ ਕਰੋਗੇ ਇਹ ਘਟਨਾ ਤੋਂ ਬਾਅਦ?
ਨਹੀਂ, ਜੇ ਸਾਨੂੰ ਪਤਾ ਹੀ ਨਹੀਂ ਰਹਿੰਦੇ ਕਿੱਥੇ ਆ। ਵੀ ਯਾਰ ਤੁਸੀਂ ਕਰਨਾ ਗੁਰੂ ਘਰ 'ਚ ਸੇਵਾ ਕਰ ਲਓ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਪੰਥ ਚਲਾਇਆ ਹੋਇਆ, ਉਹ ਆਪਣੀ ਮਰਯਾਦਾ ਬਾਣੀ ਬਾਣੇ ਦਾ ਧਾਰਨੀ ਆ। ਇਹ ਅਕਾਲ ਤਖਤ ਸਾਹਿਬ ਸਟੈਂਡ ਲਵੇ, ਤਕੜਾ ਹੋ ਕੇ ਇਹਨਾਂ ਤੇ ਕਾਰਵਾਈ ਕਰੇ।
ਬਹੁਤ ਮਿਹਰਬਾਨੀ। ਸੋ ਤਰਨਾ ਦਲ ਦੇ ਮੁਖੀ ਬਾਬਾ ਕੁਲਵਿੰਦਰ ਸਿੰਘ ਇਸ ਵੇਲੇ ਖਾਸ ਤੌਰ ਤੇ ਜੁੜੇ ਹੋਏ ਸੀ। ਸਿੱਖ ਪੰਥ ਦੇ ਵਿੱਚ, ਨਿਹੰਗ ਸਿੰਘਾਂ ਦੇ ਵਿੱਚ ਸਭ ਧਰਮਾਂ ਦਾ ਸਤਿਕਾਰ ਹੈ, ਸਨਾਤਨ ਹਿੰਦੂ ਧਰਮ ਦਾ ਸਤਿਕਾਰ ਹੈ, ਪਰ ਸਿੱਖ ਤੇ ਖਾਲਸਾ ਸਭ ਤੋਂ ਨਿਆਰਾ ਹੈ। ਕਾਰਵਾਈ ਦੀ ਗੱਲ ਆਖੀ ਗਈ ਹੈ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਲੋਕਾਂ ਤੇ ਸਾਹਮਣੇ ਆਉਣਾ ਚਾਹੀਦਾ ਹੈ। ਇਹ ਸਿੱਖ ਪੰਥ ਤੇ ਸਿੱਖ ਧਰਮ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।